ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆ ਪੱਖੋ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਮੱਝ ਆ, ਠੀਕ ਆ ਜੀ। ਸੂਈ ਨੂੰ ਥੋੜ੍ਹੇ ਦਿਨ ਹੀ ਹੋਇਆ, ਬਾਕੀ ਬਾਈ ਨੂੰ ਤੋਂ ਲੈਂਦੇ ਹਾਂ ਡਿਟੇਲ, ਆਪਾਂ ਕਰਦੇ ਹਾਂ ਬਾਈ ਨਾਲ ਆਪਾਂ ਗੱਲਬਾਤ, ਠੀਕ ਆ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਵੀਰੇ ਆਪਣਾ?
ਮੇਵਾ ਸਿੰਘ ਆ ਜੀ।
ਪਿੰਡ?
ਪੱਖੋਕੇ।
ਠੀਕ ਹੈ, ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਕਿੰਨੇ ਟਾਈਮ ਹੋਇਆ ਵੀਰੇ ਸੂਈ ਨੂੰ ਮੱਝ ਨੂੰ?
ਇਹਨੂੰ 12 ਕੁ ਦਿਨ ਹੋਏ ਜੀ।
12 ਕੁ ਦਿਨ ਹੋਇਆ। ਕਿੰਨਾ ਦੁੱਧ ਹੈ 28 ਦੇ?
15 ਲੀਟਰ ਇਹ ਪੂਰਾ, ਮਤਲਬ ਭਾਵੇਂ ਨਾਪ ਕੇ ਲੈ ਲੈ।
ਠੀਕ ਹੈ ਜੀ। ਤੇ ਕੀ ਰੇਟ ਰੂਟ ਆ ਭਰਾ ਦਾ?
ਰੇਟ 140।
1,40,000।
ਹੂੰ।
ਠੀਕ ਹੈ ਬਾਈ, 15 ਲੀਟਰ ਆ ਤੇ ਹੁਣ ਚੋਈ ਵੀ ਆ, ਸਵੇਰ ਦਾ ਟਾਈਮ ਆ, ਤੁਹਾਨੂੰ ਟਾਈਮ ਵੀ ਦਿਖਾਉਂਦੇ ਆ। ਠੀਕ ਹੈ ਜੀ, 9:42 ਹੋਏ ਪਿਆ ਜੀ। ਠੀਕ ਆ, ਦੇਖ ਸਕਦੇ ਚੰਗੀ ਤਰ੍ਹਾਂ। ਤੇ ਮੱਝ ਤੁਹਾਡੇ ਸਾਹਮਣੇ ਆ, ਹੁਣ ਧਾਰ ਧੂਰ ਚੋਈ ਵੀ ਬਾਈਆਂ ਦੀ। ਤੇ ਠੀਕ ਹੈ ਜੀ। ਬਾਈ ਥੋੜ੍ਹਾ ਮੱਝ ਨਾ ਡਰਦੀ ਆ, ਉਹਨੂੰ ਐ ਵੀ ਡਾਕਟਰ ਟੀਕਾ ਟੂਕਾ ਲਾਇਆ ਤਾਂ ਕਰਕੇ ਡਰਦੀ ਆ, ਥਣ ਥੁਣ ਥੋੜ੍ਹੇ।
ਹਾਂ ਜੀ, ਦੋ ਡੰਗ ਚਾਰ ਚਾਰ ਡੰਗ ਚੋ ਕੇ ਦੇਖ ਲੈਣ ਜੀ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਭਰਾ। ਤੇ ਆਹ
ਗਾਰੰਟੀ ਆ ਦੁੱਧ ਦੀ, ਗਾਰੰਟੀ, ਫੁੱਲ ਗਾਰੰਟੀ ਆ, 15 ਲੀਟਰ ਦੀ ਫੁੱਲ ਗਾਰੰਟੀ ਆ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਭਰਾ, ਠੀਕ ਹੈ ਨਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਮਿਲਦੀ ਰਹਿਣ। ਆਪਣਾ ਨੰਬਰ ਹੈਗਾ ਜੀ 7528000355 ਜੀ। ਜੇ ਕਿਸੇ ਨੇ ਬਾਈ ਨੇ ਐਡ ਕਰਾਉਣੀ ਹੈ ਤਾਂ ਜ਼ਰੂਰ ਆਪਣੇ ਨਾਲ ਕੰਟੈਕਟ ਕਰਿਓ। ਤੁਹਾਨੂੰ ਟਾਈਮ ਵੀ ਦੱਸਤਾ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.